ਗੁਰਦਾਸਪੁਰ ਦੇ ਪਿੰਡ ਬੁੱਲੇਚੱਕ ਦੇ ਨੌਜਵਾਨ ਗੁਰਚਰਨ ਸਿੰਘ ਜੋ ਕਿ ਨਿਊਜ਼ੀਲੈਂਡ ਦੇ ਸ਼ਹਿਰ ਬਲਿੰਗਟਨ ਦੀ ਜੇਲ੍ਹ ਪੁਲਿਸ ਵਿੱਚ ਅਧਿਕਾਰੀ ਦੇ ਤੌਰ ਤੇ ਨੌਕਰੀ ਕਰ ਰਿਹਾ ਸੀ ਉਸ ਦੀ 26 ਮਾਰਚ ਨੂੰ ਨਿਊਜ਼ੀਲੈਂਡ ਵਿਖੇ ਸੜਕ ਦੁਰਘਟਨਾ ਦੌਰਾਨ ਮੌਤ ਹੋ ਗਈ ਸੀ ਬੀਤੀ ਸ਼ਾਮ ਨੌਜਵਾਨ ਦੀ ਮ੍ਰਿਤਕ ਦੇ ਉਸ ਦੇ ਜੱਦੀ ਪਿੰਡ ਬੁੱਲੇਚੱਕ ਵਿੱਚ ਪਹੁੰਚ ਜਿੱਥੇ ਅੱਜ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਨੌਜਵਾਨ ਗੁਰਚਰਨ ਸਿੰਘ ਸ਼ਾਦੀ ਸ਼ੁਦਾ ਸੀ ਅਤੇ ਉਸ ਦੀ ਇੱਕ 4 ਸਾਲ ਦੀ ਬੇਟੀ ਵੀ ਸੀ ਹਾਂਜੀ ਬਲੈਂਟਨ ਚ ਜੇਲ੍ਹ ਪਹੁੰਚੇ ਪਰਤੀ ਹਾਂਜੀ ਕਿੰਨੇ ਦਿਨ ਤੋਂ ਕੰਮ ਕਰਦੇ ਸੀ ਉਹ ਉੱਥੇ ਬੈਠੇ ਰਹੇ ਮਿੰਨੇ ਹੋ ਗਏ ਸੀ ਪਹਿਲੇ ਸਾਲ ਆਇਆ ਵੀ 15 ਦਿਨ ਰਹਿ ਗਿਆ ਅੱਡੇ ਕੋ ਹਾਂਜੀ ਕੀ ਕੰਮ ਸੀ ਹਾਂਜੀ ਕੀ ਕੰਮ ਸੀ ਡੈਡ ਤਾਂ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਉੱਥੋਂ ਫੋਨ ਆਇਆ ਸੀ ਪੁਲਿਸ ਮੌਲਾਜਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ ਜੀ ਹਾਂਜੀ ਬਲੈਂਟਨ ਰਹਿੰਦਾ ਬਲੈਂਟਨ ਡੈਡ ਬੋਡੀ ਕਿਦੋਂ ਪਹੁੰਚੀ ਡੈਡ ਬੋਡੀ ਰਾਤ ਪਹੁੰਚੀ ਅੱਡੇ ਕੋ ਅੰਬਰਸਰੀ ਰਿਪੋਰਟ ਤੋਂ ਜਾ ਕੇ ਲੈ ਕੇ ਆਏ ਰਾਤੀ ਕੀ ਮੰਨਤਾ ਕਿ ਇਤੋਂ ਦੀ ਜੌਂਦੀ ਦੀ ਸੁਤਾਨ ਬਾਜੀ ਕੀ ਕਰਾਂਹੀਂ ਆ ਗਿਆ ਤੁਹਾਡਾ ਪੁੱਤ ਬਾਪਸਾ ਆ ਗਿਆ ਚਲੋ ਆਏ ਦਰਸ਼ਨ ਕਰ ਲਿਆ ਤਾਂ ਤੁਹਾਨੂੰ ਦਰਸ਼ਨ ਹੋਦੇ ਬਾਜੀ ਹਾਡੋ ਕਿਆ ਬਾਤ ਬੱਚਿਆ ਕੋਈ ਨਹੀਂ ਕੋਈ ਨਹੀਂ ਬਾਜੀ ਨਹੀਂ ਵੀ ਡਰਾਈਵ ਛੋਟਾ ਹੋ ਕੈਨੇਡਾ ਵਾ ਬੇਟੀ 4 ਸਾਲ ਦੀ ਓਦੀ ਹਾਂਜੀ ਮੇਰੀ ਹਾਂਜੀ ਮੇਰ ਜਾਂ ਮੇਰੀ ਧੀ ਆ ਆ ਮੇਰੀ ਧੀ ਧੀ ਬਣਾ ਕੇ ਰੱਖੀ ਉਹ ਮੇਰੇ ਆਹ ਉਹ ਮੇਰੀ ਧੀ ਕਹਿੰਦੀ ਬਡੀ ਬਡੀ ਸਜ਼ਾ ਦੇਦੀ ਰੱਬ ਨੇ ਉਹਨਾਂ ਨੂੰ ਲਾਵਾ ਰਿਹਾ ਮੇਰੀ ਧੀ ਏ ਉਹ ਨਾਲ ਦੇਖੀਏ ਉਹ ਮੇਰਾ ਗੁਰਚਰਨ ਸਿੰਘ ਓ ਮੇਰਾ ਸੋਹਣਾ ਪੁੱਤ ਸੀ ਓ ਮੇਰਾ ਸੋਹਣਾ ਗੁਰਚਰਨ ਓ ਮੇਰਾ ਲੈਕ ਪੁੱਤ ਬੜਾ ਸੀ ਓ ਮੇਰੇ ਆਪਤਾ ਉਹ ਕਿ ਨਾਮ ਵਰਕਲ ਸਰ ਆਈ ਕਿ ਫਤੇ ਇਹ ਗੁਰਚਰਨ ਜੀ ਸੰਗੇ ਮੋਢੇ ਦਾ ਨਾਲ ਤੇ ਸਾਡੇ ਭਰਾ ਹੱਲੇ ਵੱਡੇ ਸੁੱਚਾ ਸਿੰਘ ਉਹਨਾਂ ਦੇ ਬੇਟਾ ਹੈ ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ ਸਟੱਡੀ ਉੱਥੇ ਪੜ੍ਹ ਕੇ ਪੁੱਤ ਨੇ ਵਧੀਆ ਆਪਣਾ ਜਿਹੜੀ ਹੈ ਜੌਬ ਜਿਹੜੀ ਹੈ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਨੋ ਤੋਂ ਪਿਛਲੇ ਕੁਝ ਦਿਨ ਪਹਿਲੇ ਜਿਹੜਾ 26 ਮਾਰਚ ਨੂੰ ਜਿਹੜਾ ਕਿ ਖਬਰ ਆਉਂਦੀ ਹੈ ਕਿ ਐਕਸੀਡੈਂਟ ਹੋਇਆ ਜਿਹਦੇ ਨਾਲ ਇਹਨਾਂ ਦੀ ਸੜਨਲੀ ਦੀ ਮੌਤ ਹੋ ਜਾਂਦੀ ਹੈ ਗੱਡੀ ਤੇ ਡਿਊਟੀ ਜਾ ਰਹੇ ਸੀ ਮੇਰੇ ਖਿਆਲ ਤੋਂ ਇੱਕ ਜੈਨਾਂ ਟਕਰਾ ਗਈ ਗੱਡੀ ਤੇ ਅੱਜ ਜਿਹੜੀ ਆ ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ 10 ਵਜੇ ਅਮਰਸਾਹੀ ਪੋਰਟ ਤੇ ਡੈੱਡ ਬੋਡੀ ਪਹੁੰਚੀ ਪਰਿਵਾਰ ਦਾ ਪਰਵਾਹ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਸਹੀ ਬਹੁਤ ਵਧੀਆ ਵਾ ਪਰ ਸਹੀ ਹੈ ਕਿ ਜਿਹੜੀ ਆ ਪਿੰਡ ਵਾਸਤੇ ਪਰਿਵਾਰ ਵਾਸਤੇ ਸਾਡੇ ਲਈ ਬੜੀ ਵੱਡਾ ਜਿਹੜਾ ਦੁਖਦਾਈ ਘਟਨਾ ਵਾ ਜਿਹੜੀ ਕਿ ਨਾਮ ਭੁੱਲਣ ਵਾਲੀ ਹੈ ਕਿਉਂਕਿ ਬਹੁਤ ਜੰਗਵਸਤਾ ਉਹ ਬਹੁਤ ਜਵਾਨ ਹੀ ਹੁੰਦਾ ਸਾਡੇ ਸੇਫਰ ਤੋਂ ਵੱਡੀ ਹਾਈਟ ਹੀ ਉਹਦੀ ਹੈ ਔਰ ਪਿੱਛੇ ਉਹਨਾਂ ਦੀ ਇੱਕ 4 ਸਾਲ ਦੀ ਬੱਚੀ ਹੈ ਮੈਰਡ ਹੀ ਆ ਛੋਟੀ ਜੀ ਬੱਚੀ ਆ ਦੇਖੋ ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਕਿ ਹੋ ਰਿਹਾ ਹਾਂ ਵੀ ਇਹ ਤੇ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਾਂ ਤੇ ਅਸੀਂ ਆਪਣੇ ਵੱਲੋਂ ਆਪਣੇ ਪੰਚਾਇਤ ਵੱਲੋਂ ਅਸੀਂ ਆਪਾਂ ਪਰਿਵਾਰ ਦੇ ਨਾਲ ਆਦਾਂ ਤੋਂ ਨਾਲ ਦੁੱਖ ਦੇ ਵਿੱਚ ਅਸੀਂ ਹਾਂ ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉੱਦਾਂ ਲੁਬਾ ਪਿਆ ਵਾ ਕਹੀ ਇਹ ਹੀ ਬਲਕਿ ਐਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ ਕਿਸੇ ਮਾਪੇਰ ਦੇ ਨਾਲ ਨਾ ਹੋਵੇ ਹਨ ਇਹ ਬਹੁਤ ਵੱਡਾ ਦੁੱਖ ਹੈ